ਹਾਂਜੀ ਸੁਖਵਿੰਦਰ ਸਿੰਘ ਜੀ, ਅੱਜ ਤੁਸੀਂ ਆਪਣੇ ਕੈਂਡੀਡੇਟ ਦੇ ਵਾਸਤੇ ਇੱਥੇ ਚੋਣ ਪ੍ਰਚਾਰ ਕਰਨ ਦੇ ਵਾਸਤੇ ਆਏ ਹੋ। ਕਿਹੜੇ ਪਿੰਡ ਦੇ ਵਿੱਚ ਆਏ ਹੋ ਤੇ ਕਿੱਥੇ ਰੋਡ ਸ਼ੋਅ ਕਰ ਰਹੇ ਹੋ ਜੀ?
ਅਸੀਂ ਅੱਜ ਕਟੋਰਾ ਪਿੰਡ ਦੇ ਵਿੱਚ ਜਿਹੜਾ ਇਸ ਜ਼ੋਨ ਤੋਂ ਸਾਡੇ ਇਲੈਕਸ਼ਨ ਲੜ ਰਹੇ ਨੇ ਵੀਰ ਜੀ, ਉਹਨਾਂ ਦੇ ਅ, ਹਮਾਇਤ ਦੇ ਵਿੱਚ ਆਏ ਹਾਂ ਔਰ ਸਾਰੇ ਹੀ ਕੈਂਡੀਡੇਟਾਂ ਦੇ ਜਿੰਨੇ ਬਲਾਕ ਸੰਮਤੀ ਦੇ ਜ਼ੋਨ ਨੇ, ਸਾਰੇ ਜ਼ੋਨਾਂ ਦੇ ਵਿੱਚ ਜਾ ਕੇ ਜਿਹੜਾ ਇਹ ਚੋਣ ਪ੍ਰਚਾਰ ਕਰ ਰਹੇ ਹਾਂ, ਕਿਉਂਕਿ ਸਰਕਾਰ ਜਿਹੜੀ ਉਹ ਬੁਖਲਾ ਚੁੱਕੀ ਹੋਈ ਏ। ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਇਲੈਕਸ਼ਨ ਲੁੱਟਣ ਦੀ ਕੋਸ਼ਿਸ਼ ਕੀਤੀ ਹੈ, ਕਈ ਕਾਗਜ਼ ਸਾਡੇ ਰਿਜੈਕਟ ਕਰ ਕੀਤੇ, ਬਹੁਤ ਕੁਝ ਕੀਤਾ। ਇਸ ਦੇ ਚੱਲਦਿਆਂ ਜਿੱਥੇ ਅ, ਇਹਨਾਂ ਨਾਲ ਅਸੀਂ ਮੁਕਾਬਲਾ ਕਰਦੇ, ਉੱਥੇ ਇੱਕ ਅਸੀਂ ਅ, ਲੋਟੂ ਟੋਲਾ ਜਿਹੜਾ ਭਾਜਪਾ ਦਾ, ਜਿਹਨੇ ਆਪਦੇ ਹਰੇਕ ਜ਼ੋਨ ਤੇ, ਕਿਉਂਕਿ ਉਹਨਾਂ ਦਾ ਜਿੰਨੇ ਵੀ ਜ਼ੋਨਾਂ ਦਾ ਤੁਸੀਂ ਕੱਢ ਕੇ ਵੇਖ ਲਓ, ਉਹਨਾਂ ਨੇ ਸਾਰੇ ਸਮਗਲਰ ਜਿਹੜੇ ਨੇ ਉਹਨਾਂ ਨੂੰ ਟਿਕਟਾਂ ਦੇ ਕੇ ਅ, ਇਲੈਕਸ਼ਨ ਦੇ ਵਿੱਚ ਟਿਕਟਾਂ ਨਵਾਜੀਆਂ ਨੇ ਔਰ ਉਹਨਾਂ ਦਾ ਸਾਥ ਦੇ ਕੇ ਉਹਨਾਂ ਨੂੰ ਨਸ਼ਿਆਂ ਦੇ ਹੋਰ ਬੜ੍ਹਤ ਦੇ ਰਹੇ ਨੇ ਪੰਜਾਬ ਦੇ ਵਿੱਚ। ਬੀਜੇਪੀ ਦੇ ਫਿਰੋਜ਼ਪੁਰ ਤੋਂ ਮੈਂ ਕਿੱਥੇ ਤੁਹਾਨੂੰ ਦੱਸਣਾ ਚਾਹੁੰਦਾ, ਬੀਜੇਪੀ ਦੇ ਫਿਰੋਜ਼ਪੁਰ ਤੋਂ ਜਿਹੜਾ ਵੀ ਜ਼ੋਨ ਕਹੋਗੇ, ਮੈਂ ਉਸ ਜ਼ੋਨ ਦੀ ਲਿਸਟ ਲੈ ਆਵਾਂਗਾ ਔਰ ਉਹ ਜਿਹੜਾ ਉਹ ਸਮਗਲਰ ਅ, ਨਸ਼ੇ ਦਾ ਸੌਦਾਗਰ ਹੋਏਗਾ, ਕਿਉਂਕਿ ਜਿੰਨੇ ਵੀ ਜ਼ੋਨ ਨੇ ਅ, ਇਸ ਤਰ੍ਹਾਂ ਹੀ ਕੱਲ੍ਹ ਜਿਹੜਾ ਅਲੀਕੇ ਜ਼ੋਨ ਤੋਂ ਜਿਹੜਾ ਕੈਂਡੀਡੇਟ ਸੀ, ਉਹ ਪੀਓ ਡਿਕਲੇਅਰ ਸੀਗਾ, ਉਹਨੂੰ ਵੀ ਟਿਕਟ ਦੇ ਕੇ ਉਹਦੇ ਵੀ ਕਾਗਜ਼ ਜਿਹੜੇ ਨੇ ਉਹ ਬਹਾਲ ਰੱਖੇ ਗਏ ਨੇ।
ਓਕੇ।
ਔਰ ਅਟਾਰੀ ਜ਼ੋਨ ਤੋਂ ਜਿਹੜਾ ਉਹ ਬਹੁਤ ਵੱਡਾ ਨਸ਼ੇ ਦਾ ਸੌਦਾਗਰ ਏ, ਉਹਨੂੰ ਜਿਹੜੀ ਉਹ ਟਿਕਟ ਦਿੱਤੀ ਗਈ ਏ। ਇਸ ਤੋਂ ਇਲਾਵਾ ਮਸਤੇ ਕੇ ਜ਼ੋਨ ਤੋਂ ਜਿਹੜਾ ਉਹਦਾ ਪਿਛੋਕੜ ਵੇਖੋ ਵੀ ਉਹਦਾ ਬਾਰਡਰ ਤੇ ਜਿਹੜਾ ਉਹਦਾ ਪਿੰਡ ਏ ਜਾਂ ਉਹਦਾ ਕੀ ਕਾਰੋਬਾਰ ਏ, ਜਿਹਨੇ ਏਡੇ ਏਡੇ ਵੱਡੇ ਕੋਠੀਆਂ ਪਾਈਆਂ ਨੇ ਔਰ ਅ, ਕਿੰਨੀ ਵੱਡੀ ਅ, ਤਾਦਾਦ 'ਚ ਉਹ ਸਮਗਲਿੰਗ ਕਰਦਾ। ਉਸ ਤੋਂ ਇਲਾਵਾ ਆਪਾਂ ਅੱਗੇ ਆ ਜਾਂਦੇ ਹਾਂ, ਇਸ ਜ਼ੋਨ ਦੀ ਗੱਲ ਕਰਦੇ ਹਾਂ। ਇਸ ਜ਼ੋਨ ਦੇ ਵਿੱਚ ਵੇਖੋ ਵੀ ਜਿਹੜਾ ਇਹਨਾਂ ਦੇ ਖਿਲਾਫ ਬੀਜੇਪੀ ਦਾ ਕੈਂਡੀਡੇਟ ਏ, ਉਹ ਕਿੱਡਾ ਵੱਡਾ ਨਸ਼ੇ ਦਾ ਸੌਦਾਗਰ ਏ। ਸੋ ਜਿੱਥੇ ਪੰਜਾਬ ਸਰਕਾਰ ਬੜੀਆਂ ਅ, ਇਹਨਾਂ ਨੇ ਖਰਚਾ ਕੀਤਾ, ਪ- ਆਪਣਾ ਜਿਹੜਾ ਪਬਲਿਕ ਦਾ ਪੈਸਾ ਉਹ ਵੇਸਟ ਕੀਤਾ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਅੱਜ ਕਿਸੇ ਨੂੰ, ਕਿਸੇ ਪ੍ਰੈਸ ਨੂੰ, ਕਿਸੇ ਨੂੰ, ਕਿਸੇ ਸਰਕਾਰ ਨੂੰ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ ਦਿਖਾਈ ਨਹੀਂ ਦਿੰਦਾ ਵੀ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇੱਥੇ ਤਾਂ ਜਿਹੜਾ ਇਲੈਕਸ਼ਨ ਹੀ ਉਹ ਨਸ਼ਿਆਂ ਵਾਲੇ ਸਾਰੇ ਲੜ ਰਹੇ ਨੇ। ਸੋ ਇਸ ਕਰਕੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਜਿਹੜੀ ਉਹ ਕਾਂਗਰਸ ਪਾਰਟੀ ਦਾ ਸਮਰਥਨ ਕਰੋ ਔਰ ਕਾਂਗਰਸ ਪਾਰਟੀ ਨੂੰ ਜਿਹੜੀਆਂ ਵੋਟਾਂ ਪਾਓ, ਕਿਉਂਕਿ ਇੱਥੇ ਸਾਰੇ ਹੀ ਅ, ਸਾਫ਼ ਛਵੀ ਵਾਲੇ ਜਿਹੜੇ ਕੈਂਡੀਡੇਟ ਨੇ, ਕਿਸੇ ਤੇ ਕੋਈ ਦਾਗ ਨਹੀਂ। ਇਹ ਵੀ ਵੀਰ ਜੀ ਨੇ ਜਿਹੜੇ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਕੀਤੀ ਸੀ ਲੋਕਾਂ ਦੀ ਔਰ ਇਹਨਾਂ ਨੂੰ ਇਸ ਚੀਜ਼ ਦਾ ਫਲ ਮਿਲਣਾ ਚਾਹੀਦਾ।
ਹੋਰ ਪਿੰਡਾਂ ਦੇ ਵਿੱਚ ਜਿਹੜੀਆਂ ਕੀ ਪਰੇਸ਼ਾਨੀਆਂ ਦੱਸ ਰਹੇ ਨੇ, ਇੱਕ ਸਰਕਾਰ ਦੇ ਕੀ ਕੰਮਕਾਰ ਉਹ ਤੁਹਾਨੂੰ ਦਿਖਾ ਰਹੇ ਨੇ, ਕਿੱਦਾਂ ਦੇ ਸਰਕਾਰ ਨੇ ਵਿਕਾਸ ਕੀਤੇ?
ਬਿਲਕੁਲ ਜ਼ੀਰੋ ਵਿਕਾਸ ਹੈ ਜੀ, ਕਿਸੇ ਪਿੰਡ ਦੇ ਵਿੱਚ ਇੱਟ ਨਹੀਂ ਲੱਗੀ। ਇੱਥੋਂ ਤੱਕ ਵਿਕਾਸ ਦੀ ਮੈਂ ਤੁਹਾਨੂੰ ਦੱਸਦਾ ਕਿ ਅ, ਜਿਹੜੇ ਅਸੀਂ ਪੈਸੇ ਛੱਡ ਕੇ ਗਏ ਸੀਗੇ, ਉਹਦੇ ਵਿੱਚੋਂ ਵਿੱਤ ਕਮਿਸ਼ਨ ਦੇ ਕੁਝ ਪੈਸੇ ਸੀ, ਇੱਕ ਕਰੋੜ ਤੇ ਇਕਹੱਤਰ ਲੱਖ ਦੀ ਇੱਕ ਹੇਰਾਫੇਰੀ ਸਾਡੇ ਬਲਾਕ ਚੋਂ ਹੀ ਹੋਈ ਏ। ਇੱਕੋ ਹੀ ਅ, ਜਿਹੜੇ ਫੈਕਟਰੀ ਨੂੰ ਉਹ ਚੈੱਕ ਦੇ ਕੇ ਔਰ ਉਹ ਸਾਰੇ ਪੈਸੇ ਜਿਹੜੇ ਇੱਕ ਵੀ ਟਾਇਲ ਕਿਸੇ ਪਿੰਡ ਚੋਂ ਲੱਗੀ ਨਹੀਂ ਔਰ ਸਾਰੇ ਦੇ ਸਾਰੇ ਪੈਸੇ ਅੱਜ ਕੱਲ੍ਹ ਉਹ ਇਨਕੁਆਰੀਆਂ ਪੈਂਡਿੰਗ ਹੀ ਨੇ ਔਰ ਰਹਿਣੀਆਂ ਵੀ ਪੈਂਡਿੰਗ ਨੇ ਜਿੰਨਾ ਚਿਰ ਇਹ ਸਰਕਾਰ ਰਹੀ। ਅਸੀਂ ਜਿੰਨੇ ਵੀ ਸਾਡੇ ਇੱਥੋਂ ਕੈਂਡੀਡੇਟ ਜਿੱਤ ਕੇ ਆਏ ਔਰ ਪ੍ਰਮਾਤਮਾ ਨੇ ਕਿਰਪਾ ਕੀਤੀ, ਸਾਡੀ ਕਮੇਟੀ ਬਣੀ, ਚੇਅਰਮੈਨ ਬਣਿਆ, ਅਸੀਂ ਉਹ ਸਾਰਾ ਜਿਹੜਾ ਘਪਲਾ ਉਹ ਬਾਹਰ ਲੈ ਕੇ ਆਵਾਂਗੇ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ।
ਇਹ ਰੋਡ ਸ਼ੋਅ ਕਿੱਥੋਂ ਤੇ ਕਿਹੜੇ ਪਿੰਡਾਂ ਦੇ ਵਿੱਚ ਕਰ ਰਹੇ ਹੋ ਤੁਸੀਂ?
ਇਹ ਅ, ਜੋਨ ਕਟੋਰਾ ਦੇ ਪਿੰਡਾਂ ਦੇ ਵਿੱਚ ਅਸੀਂ ਅ, ਜਾ ਰਹੇ।
ਠੀਕ ਹੈ, ਧੰਨਵਾਦ, thank you. ਹਾਂਜੀ, ਅੱਜ ਤੁਸੀਂ ਰੋਡ ਸ਼ੋਅ ਕੀਤਾ ਹੈ ਤੇ ਰੋਡ ਸ਼ੋਅ ਨੂੰ ਕਿੱਦਾਂ ਕੁ ਜਿਹੜਾ ਰਿਸਪੌਂਸ ਮਿਲਿਆ ਪਿੰਡਾਂ ਦੇ ਵਿੱਚ ਦੀ, ਜਿੰਨਾ ਕਿਵੇਂ ਕਿਵੇਂ ਦਾ ਰਿਹਾ ਸਾਰਾ ਰੋਡ ਸ਼ੋਅ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਨਿਜ਼ਾਮਵਾਲ ਤੋਂ ਲੈ ਕੇ ਸਾਰੇ ਪਿੰਡਾਂ ਦਾ, ਜਿਹੜੇ ਸਾਡੇ ਪਿੰਡ ਸੀ ਬਲਾਕ ਸੰਮਤੀ ਤੇ, ਉਹਨਾਂ ਸਾਰਿਆਂ ਦਾ ਰੋਡ ਸ਼ੋਅ ਕੀਤਾ। ਬਹੁਤ ਵਧੀਆ ਰਿਸਪੌਂਸ ਰਿਹਾ ਜੀ। ਅਸੀਂ ਤਾਂ ਤੁਹਾਨੂੰ ਪਹਿਲੇ ਦਿਨ ਹੀ ਅਸੀਂ ਦੱਸਿਆ ਸੀ, ਅਸੀਂ ਤੇ ਖੜੇ ਵੀ ਆਪਦੇ ਇਲਾਕੇ ਦੇ ਨਾਲ ਆ, ਇਲਾਕੇ ਆਣਾ ਕਿਹਾ ਕਰਕੇ ਖੜੇ ਆਪਾਂ ਜੀ। ਹੋਰ ਕੋਈ ਤੁਹਾਨੂੰ ਵੇਖਿਆ ਹੀ ਹੈ, ਤੁਸੀਂ ਸਾਰੇ ਪਿੰਡਾਂ 'ਚ ਗਏ ਆਪਾਂ, ਬਹੁਤ ਵਧੀਆ ਰਿਸਪੌਂਸ ਹੈ ਜੀ। ਕਿਰਪਾ ਮੇਰੇ ਸਤਿਗੁਰ ਦੀ।
ਸੋ ਕਿੱਦਾਂ ਅੱਜ ਕਿੰਨੇ ਕਿ ਮਤਲਬ ਕਿ ਰੋਡ ਸ਼ੋਅ ਦੇ ਵਿੱਚ ਲੋਕਾਂ ਦਾ ਹਜੂਮ ਜਿਹੜਾ ਸੀ ਤੁਹਾਡੇ ਨਾਲ, ਕਿੰਨੇ ਕੁ ਗੱਡੀਆਂ ਚੱਲੀਆਂ ਜੀ ਸਾਰੇ ਰੋਡ ਸ਼ੋਅ ਦੇ ਵਿੱਚ?
ਗੱਡੀਆਂ ਤਾਂ ਵੇਖਿਆ ਹੀ ਨਾ ਮੈਂ, ਪੈਂਤੀ ਛੱਤੀ ਹੋਣੀਆਂ ਗੱਡੀਆਂ, ਪੈਂਤੀ ਹੈਗੀਆਂ ਜੀ।
ਸੋ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਦੋ ਦਿਨ ਦਾ ਸਮਾਂ ਜਿਹੜਾ ਪਿੱਛੇ ਰਹਿ ਗਿਆ ਜੀ।
ਲੋਕਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਜੀ, ਸਾਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ। ਜਿਵੇਂ ਅਸੀਂ ਅੱਗੇ ਵੀ ਸਮਾਜ ਸੇਵਾ ਦੇ ਕੰਮ ਕਰਦੇ ਹਾਂ ਜੀ, ਤੇ ਅਸੀਂ ਹੋਰ ਵੀ ਉਤਸ਼ਾਹ ਵਧੇ ਸਾਡਾ, ਅਸੀਂ ਵੱਧ ਤੋਂ ਵੱਧ ਲੋਕਾਂ ਦੇ ਨਾਲ ਦਿਨ ਭਰ ਰਾਤ ਜਦੋਂ ਆਵਾਜ਼ ਮਾਰਨਗੇ, ਅਸੀਂ ਨਾਲ ਤੁਰਨ ਨੂੰ ਤਿਆਰ ਹਾਂ ਜੀ। ਸਾਰੇ ਇਲਾਕੇ ਦਾ ਬਹੁਤ ਵਧੀਆ ਰਿਸਪੌਂਸ ਹੈ ਸਾਨੂੰ। ਮੈਂ ਇਲਾਕੇ ਦਾ ਰਿਣੀ ਆ ਸਦਾ, ਮੈਂ ਆਪਦੇ ਇਲਾਕੇ ਦਾ ਦੇਣ ਨਹੀਂ ਦੇ ਸਕਦਾ ਜੀ, ਜਿੰਨਾ ਸਾਨੂੰ ਪਿਆਰ ਹੈ ਇਲਾਕੇ ਦੇ ਦਿੱਤਾ ਸਾਰਿਆਂ ਨੇ।
ਧੰਨਵਾਦ। ਨਾ ਨਾ ਨਿਸ਼ਾਨ ਬਣਾ ਕੇ, ਨਿਸ਼ਾਨ ਬਣਾ, ਨਿਸ਼ਾਨ ਬਣਾ, ਨਿਸ਼ਾਨ ਨਿਸ਼ਾਨ ਬਣਾ।
ਬਾਗੇ ਵਾਲੇ, ਬਾਗੇ ਵਾਲੇ। ਉਹ ਪਾ ਦੋ ਭਰਾਵੋ।
ਆ ਪਾਓ ਫਿਰ। ਹੋਰ।
ਠੀਕ ਹੈ ਜੀ। ਓਕੇ ਜੀ।